ਹਾਂਜੀ ਬਈ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਉਣ ਸਮਾਧੀ ਬਾਬਾ ਨਿਰਮਲ ਨਾਥ ਜੀ ਦੀ ਛਤਰ ਛਾਂ ਹੇਠ ਮੇਰੇ ਵੀਰ ਇੱਕ ਇਤਿਹਾਸਕ ਬਾਜੀ ਹੋਣ ਜਾ ਰਹੀ ਹੈ ਮੇਰੇ ਵੀਰੋ। ਇਹ ਪੰਜਾਬ ਦੀ ਇਤਿਹਾਸਕ ਬਾਜੀ ਹੋਵੇਗੀ ਪਿੰਡ ਕੁੱਪ ਕਲਾਂ ਮੇਰੇ ਵੀਰੋ, ਸਾਂਝਾ ਪਿਜਨ ਕਲੱਬ ਕੁੱਪ ਕਲਾਂ ਦੇ ਵੱਲੋਂ, ਜਿੱਥੇ ਸਭ ਤੋਂ ਵੱਡਾ ਘੱਲੂਘਾਰਾ ਬਣਿਆ ਹੋਇਆ ਮੇਰੇ ਵੀਰੋ। ਇਹ ਸ਼ਹੀਦਾਂ ਦੀ ਧਰਤੀ ਹੈ। ਮਾਣ ਵਾਲੀ ਗੱਲ ਹੈ ਕਿ ਇਹ ਸ਼ਹੀਦਾਂ ਦੀ ਧਰਤੀ ਹੈ ਮੇਰੇ ਮਿੱਤਰੋ, ਪਿੰਡ ਕੁੱਪ ਕਲਾਂ, ਜਿੱਥੇ ਕਹਿੰਦੇ ਪੱਚੀ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਚੋਟੀ ਦੀ ਬਾਜੀ ਕਰਵਾਈ ਜਾਵੇਗੀ ਮੇਰੇ ਵੀਰੋ। ਇਹ ਮੇਰੇ ਵੀਰੋ ਪਹਿਲੀ ਵਾਰ ਜਿਹੜੀ ਗੋਲਡਨ ਕਬੂਤਰਬਾਜੀ ਮੁਕਾਬਲਾ ਕਰਵਾਇਆ ਜਾਵੇਗਾ, ਗੋਲਡਨ ਕਬੂਤਰਬਾਜੀ ਮੁਕਾਬਲਾ, ਕਿਉਂਕਿ ਪਹਿਲੀ ਵਾਰ ਪੰਜਾਬ ਦੇ ਵਿੱਚ ਵੱਡੀ ਬਾਜੀ ਹੋਵੇਗੀ ਮੇਰੇ ਵੀਰੋ। ਇਹ ਉਹ ਪਿੰਡ ਆ ਜਿੱਥੇ ਸਭ ਤੋਂ ਪਹਿਲਾਂ ਪਿੰਡ ਪਿੰਡ ਵਾਲੀ ਬਾਜੀ ਤੇ ਮੋਟਰਸਾਈਕਲ ਦਿੱਤੇ ਗਏ, ਸਭ ਤੋਂ ਪਹਿਲਾਂ ਕਬੂਤਰਬਾਜੀ ਦੀ ਚੈਂਪੀਅਨਸ਼ਿਪ ਕਰਵਾਈ ਗਈ, ਸਭ ਤੋਂ ਪਹਿਲਾਂ ਕਬੂਤਰਬਾਜੀ ਦੇ ਵਿੱਚ ਵਰਲਡ ਕੱਪ ਕਰਵਾਇਆ ਗਿਆ ਮੇਰੇ ਵੀਰੋ, ਸਭ ਤੋਂ ਪਹਿਲਾਂ ਕਹਿੰਦੇ ਪੰਜ ਮੋਟਰਸਾਈਕਲ ਦਿੱਤੇ ਗਏ ਐ। ਇਹ ਉਹ ਪਿੰਡ ਕੁੱਪ ਕਲਾਂ ਮੇਰੇ ਵੀਰੋ। ਐਨ ਕਹਿੰਦੇ ਮਾਣ ਵਾਲੀ ਗੱਲ ਹੈ, ਇਹ ਮਾਣ ਵਾਲੀ ਗੱਲ ਹੈ ਮੇਰੇ ਵੀਰੋ ਕਿ ਮਾਣ ਵਾਲੀ ਗੱਲ, ਅਸੀਂ ਜੰਮਿਆ ਪੰਜਾਬ ਵਿੱਚ, ਸੋਨੇ ਦੀ ਚਿੜੀ ਦਾ ਨਾਮ ਮਿਲਿਆ ਖਿਤਾਬ ਵਿੱਚ, ਮਾਲਕ ਜ਼ਮੀਨਾਂ ਦਿੰਦੇ ਪੁੱਤ ਸਰਦਾਰਾਂ ਦੇ, ਸਾਡੇ ਸਿਰੋਂ ਚੱਲਦੇ ਨੇ ਘਰ ਸਾਹੂਕਾਰਾਂ ਦੇ, ਖੁੱਲੇ ਰੱਖੀ ਦੇ ਦਿਲਾਂ ਦੇ ਦਰਵਾਜ਼ੇ, ਸਾਡੀ ਰੀਸ ਕੌਣ ਕਰ ਲੂ, ਸਾਨੂੰ ਰੱਬ ਨੇ ਬਣਾਇਆ ਮਹਾਰਾਜੇ, ਸਾਡੀ ਰੀਸ ਕੌਣ ਕਰ ਲੂ। ਮੇਰੇ ਵੀਰੋ, ਹੁਣ ਮੈਂ ਵੱਡਾ ਐਲਾਨ ਕਰਨ ਜਾ ਰਿਹਾ ਮੇਰੇ ਵੀਰ। ਐਨ ਕਹਿੰਦੇ ਸਾਂਝਾ ਪਿਜਨ ਕਲੱਬ ਕੁੱਪ ਕਲਾਂ ਦੇ ਵੱਲੋਂ ਦੋ ਹਜ਼ਾਰ ਪੱਚੀ ਦੇ ਵਿੱਚ ਪੱਚੀ ਮਈ ਨੂੰ ਇੱਕ ਵੱਡਾ ਐਲਾਨ ਹੋਣ ਜਾ ਰਿਹਾ ਮੇਰੇ ਵੀਰ। ਐਨ ਸਾਰਿਆਂ ਦੀਆਂ ਧੜਕਣਾਂ ਰੁਕਣ ਗਈਆਂ ਮੇਰੇ ਮਿੱਤਰੋ। ਹੁਣ ਨੰਬਰ ਤੇ ਨੰਬਰ ਅਠਾਰਾਂ ਨੰਬਰ ਲੱਗਣਾ, ਨੰਬਰ ਤੇ ਨੰਬਰ ਅਠਾਰਾਂ ਨੰਬਰ ਲੱਗਣਾ ਮੇਰੇ ਮਿੱਤਰੋ। ਐਨ ਕਹਿੰਦੇ ਵੱਡੀ ਬਾਜੀ, ਪੰਜਾਬ ਦੀ ਵੱਡੀ ਬਾਜੀ, ਇਹਨੂੰ ਵੀ ਆਪਾਂ ਵਰਲਡ ਲੈਵਲ ਦੀ ਬਾਜੀ ਕਹਿ ਸਕਦੇ ਆ ਮੇਰੇ ਮਿੱਤਰੋ, ਜਿੱਥੇ ਕਹਿੰਦੇ ਪਹਿਲਾ ਪ੍ਰਾਈਜ਼ ਨਵੀਂ ਕਾਰ ਦਿੱਤੀ ਜਾਵੇਗੀ ਮੇਰੇ ਵੀਰ, ਨਵੀਂ ਕਾਰ ਦਿੱਤੀ ਜਾਵੇਗੀ ਪਹਿਲਾ ਪ੍ਰਾਈਜ਼। ਦੂਜਾ ਪ੍ਰਾਈਜ਼ ਮੋਟਰਸਾਈਕਲ ਹੈ, ਐਂਟਰੀ ਫੀਸ ਜਿਹੜੀ ਉਹ ਗਿਆਰਾਂ ਹਜ਼ਾਰ ਹੋਵੇਗੀ ਮੇਰੇ ਵੀਰੋ। ਪਹਿਲੀ ਵਾਰ ਵੱਡੀ ਬਾਜੀ ਮੇਰੇ ਵੀਰੋ। ਪੰਜਾਬ ਦੇ ਵਿੱਚ ਆਪਾਂ ਅਕਸਰ ਹੀ ਦੇਖਿਆ ਮੋਟੀਫਾਈ ਟਰੈਕਟਰ ਦਿੱਤੇ ਜਾਂਦੇ ਆ, ਮੋਟੀਫਾਈ ਗੱਡੀਆਂ ਦਿੱਤੀਆਂ ਜਾਂਦੀਆਂ ਮੇਰੇ ਮਿੱਤਰੋ, ਮੋਟੀਫਾਈ ਜੀਪਾਂ ਦਿੱਤੀਆਂ ਜਾਂਦੀਆਂ, ਪਰ ਮੇਰੇ ਵੀਰੋ ਸਾਂਝਾ ਪਿਜਨ ਕਲੱਬ ਕੁੱਪ ਕਲਾਂ ਨੇ ਇੱਕ ਵੱਖਰਾ ਇੱਕ ਵੱਖਰਾ ਇਤਿਹਾਸ ਬਣਾ ਦੇਣਾ, ਨਵੀਂ ਕਾਰ ਦੇਣੀ ਹੈ ਮੇਰੇ ਵੀਰੋ। ਇਹ ਕਿੱਧਰ ਨੂੰ ਜਾਣੀ ਹੈ? ਢੋਚਨ ਤੇ ਹਰਨੇ ਪਾਉਣਾ, ਕਿਉਂਕਿ ਖਿਡਾਰੀ ਵੀ ਚੋਟੀ ਦੇ ਆਉਣਗੇ ਮੇਰੇ ਮਿੱਤਰੋ। ਆਓ ਕਹਿੰਦੇ ਟੱਕਰਾਂ ਬੱਬਰ ਸ਼ੇਰਾਂ ਦੀਆਂ, ਸਾਨਾਂ ਦੀਆਂ ਟੱਕਰਾਂ, ਸਾਨਾਂ ਦੇ ਨਾਂ ਜਿਹੜੇ ਘਰੇ ਬਹਿ ਕੇ ਗੱਲਾਂ ਮਾਰ ਰਿਹਾ ਨਾ, ਉਹਨਾਂ ਤੋਂ ਕੁਝ ਨਹੀਂ ਹੋਣਾ। ਕੁੱਪ ਕਲਾਂ ਦੀ ਬਾਜੀ ਜਿੱਤਣੀ ਮਜ਼ਾਕ ਥੋੜੀ ਆ, ਮਜ਼ਾਕ ਥੋੜੀ ਆ ਮੇਰੇ ਵੀਰੋ। ਵੇਖਾਂਗੇ ਇਹ ਗੱਡੀ ਕਿੱਧਰ ਨੂੰ ਜਾਂਦੀ ਹੈ ਮੇਰੇ ਵੀਰੋ। ਜ਼ਿਲ੍ਹਾ ਲੁਧਿਆਣਾ ਜਿੱਤਦਾ ਜਾਂ ਫਿਰ ਜ਼ਿਲ੍ਹਾ ਮਲੇਰਕੋਟਲਾ, ਜਾਂ ਫਿਰ ਸੰਗਰੂਰੀਏ, ਜਾਂ ਫਿਰ ਮਾਨਸਾ ਵਾਲੇ, ਜਾਂ ਫਿਰ ਮੋਗੇ ਵਾਲੇ, ਜਾਂ ਫਿਰ ਜਗਰਾਉਂ ਵਾਲੇ, ਜਾਂ ਫਿਰ ਫਤਿਹਗੜ੍ਹ ਸਾਹਿਬ ਵਾਲੇ ਮੇਰੇ ਵੀਰੋ, ਜਾਂ ਫਿਰ ਫਰੀਦਕੋਟੀਏ ਕਬਜ਼ਾ ਕਰ ਲਿਆ। ਓਏ ਨਵੀਂ ਗੱਡੀ ਤੇ ਝਰੀਟ ਨਹੀਂ ਪੈਣ ਦਿੰਦੇ ਪਤੰਦਰ, ਉਹ ਟੋਚਰ ਪੈਣਾ, ਟੋਚਰ ਪੈਣਾ। ਮੱਲ ਵੱਡੇ ਜਿਨ੍ਹਾਂ ਨੇ ਚੌਵੀ ਦੇ ਵਿੱਚ ਇਤਿਹਾਸ ਬਣਾਇਆ ਮੇਰੇ ਵੀਰੋ, ਜਿਨ੍ਹਾਂ ਨੇ ਚੌਵੀ ਦੇ ਵਿੱਚ ਇਤਿਹਾਸ ਬਣਾਇਆ, ਉਹ ਮੱਲਾਂ ਨੇ ਆਉਣਾ, ਉਹ ਮੱਲਾਂ ਨੇ ਆਉਣਾ। ਖੜਕਾ ਧੜਕਾ ਪੂਰਾ ਹੋਣਾ ਮੇਰੇ ਮਿੱਤਰੋ, ਧੜਕਣਾ ਰੁਕ ਗਿਆ। ਗੱਡੀ ਨੇ ਜਦੋਂ ਸੈਲਫ ਵੱਜੀ ਨਾ, ਉਹ ਕਈਆਂ ਨੇ ਪਿੱਛੇ ਖੜ ਕੇ ਮੱਥੇ ਤੇ ਹੱਥ ਮਾਰਨਾ ਵੀ ਪਤੰਦਰ ਪੱਕੀ। ਦੁਨੀਆ ਕਹਿੰਦੀ ਸੀ ਇਹ ਬਾਹਲਾ ਭੈੜਾ, ਇਹ ਭੈੜਾ ਨਹੀਂ, ਇਹ ਬਾਹਲਾ ਭੈੜਾ, ਬਾਹਲਾ ਭੈੜਾ ਮੇਰੇ ਵੀਰੋ। ਐਨ ਕਹਿੰਦੇ ਦਿਲੋਂ ਧੰਨਵਾਦ ਹੈ ਸਾਡੇ ਇਹ ਬਾਜੀ ਦੇ ਗੋਲਡਨ ਸਪਾਂਸਰਾਂ ਦੇ ਲਈ ਮੇਰੇ ਵੀਰੋ, ਬਾਈ Pinder U S A, Jassi Canada, Happy Lambardar Canada ਮੇਰੇ ਮਿੱਤਰੋ, ਇਹ ਗੋਲਡਨ ਸਪਾਂਸਰ ਨੇ ਇਸ ਬਾਜੀ ਦੇ ਮੇਰੇ ਮਿੱਤਰੋ। ਬਾਈ ਜੱਸੀ ਕੈਨੇਡਾ, ਹੈਪੀ ਲੰਬੜਦਾਰ, ਪਿੰਦਰ ਯੂ ਐਸ ਏ, ਇਹਨਾਂ ਵੀਰਾਂ ਦਾ ਦਿਲ ਦੇ ਗਹਿਰਾਈਆਂ ਤੋਂ ਧੰਨਵਾਦ ਹੈ, ਇਹਨਾਂ ਵੀਰਾਂ ਦਾ ਦਿਲ ਦੇ ਗਹਿਰਾਈਆਂ ਤੋਂ ਧੰਨਵਾਦ ਹੈ। ਸ਼ਾਬਾਸ਼ ਆ, ਵੱਡੇ ਵੱਡੇ ਦੁੱਲੇ ਮੁੰਡਿਆਂ ਦੇ ਵੱਡੇ ਵੱਡੇ ਦੁੱਲੇ, ਕਿਉਂਕਿ ਜੇਬ ਚੋਂ ਪੈਸੇ ਲਾਉਣੇ ਬਹੁਤ ਔਖੇ ਹੋ ਜਾਂਦੇ ਆ, ਪਰ ਪਰਵਾਹ ਨਹੀਂ ਮੰਨਦੇ। ਇਹ ਕੁੱਪ ਕਲੱਬ ਪਿਜਨ ਕਲੱਬ ਦੇ ਨਾਲ ਜੁੜਿਆ, ਇਹ ਭਰਾਵਾਂ ਦੇ ਨਾਲ ਜੁੜਿਆ, ਤੇ ਇਹਨਾਂ ਦਾ ਪਿਆਰ ਹੈ। ਇਹ ਯਾਰ ਨੇ, ਯਾਰਾਂ ਦੇ ਯਾਰ ਨੇ ਮੇਰੇ ਵੀਰੋ। ਔਰ ਨਾਲ ਹੀ ਐਨ ਆਰ I ਵੀਰਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰੂੰਗਾ ਮੇਰੇ ਵੀਰੋ। ਬਾਈ ਲਾਡੀ ਕੈਨੇਡਾ, ਹਰਪ੍ਰੀਤ ਆਸਟ੍ਰੇਲੀਆ ਮੇਰੇ ਵੀਰੋ, ਨੌ ਬਹਾਰ ਕਲਿਆਣ, ਵਿੱਕੀ ਪਾਲੀਆ, ਮਨਪ੍ਰੀਤ ਕੋਪਾ, ਸ਼ੁਕਬਰ ਕੈਨੇਡਾ, ਮਨਦੀਪ ਯੂਕੇ, ਦੇਵ ਬਾਲਿਆਲ, ਜੱਸੀ ਕੁੱਪ ਮੇਰੇ ਵੀਰੋ, ਇਹਨਾਂ ਵੀਰਾਂ ਦਾ ਵੀ ਦਿਲੋਂ ਧੰਨਵਾਦ ਹੈ। ਔਰ ਕਹਿੰਦੇ ਸੱਤਰ ਕਬੂਤਰ ਪੂਰੇ ਪੰਜਾਬ ਦੇ ਵੱਡੇ ਸਟਾਰਾਂ ਦੇ ਜਿਹੜੇ ਉਹ ਐਂਟਰ ਕੀਤੇ ਜਾਣਗੇ, ਜਿਹੜੇ ਸੁਪਰ ਸਟਾਰ ਨੇ ਮੇਰੇ ਵੀਰੋ, ਕੋਈ ਵੀ ਸਟਾਰ ਨਹੀਂ ਛੱਡਿਆ ਜਾਵੇਗਾ, ਸਭ ਨੂੰ ਮੌਕਾ ਹੋਵੇਗਾ। ਸੱਤਰ ਕਬੂਤਰ ਪੰਜਾਬ ਦੇ ਵੱਡੇ ਮੱਲਾਂ ਦੇ ਐਂਟਰ ਕੀਤੇ ਜਾਣਗੇ ਔਰ ਬਾਕੀ ਰਹਿੰਦੇ ਕਬੂਤਰਾਂ ਦੀਆਂ ਪਰਚੀਆਂ ਪਾਈਆਂ ਜਾਣਗੀਆਂ। ਹਮੇਸ਼ਾ ਕੁੱਪ ਕਲਾਂ ਪਿਜਨ ਕਲੱਬ ਦੀ ਸੋਚ ਰਹੀ ਹੈ ਮੇਰੇ ਵੀਰੋ ਵੀ ਨਵੇਂ ਕਬੂਤਰਬਾਜ਼ਾਂ ਨੂੰ ਵੀ ਜਿਹੜਾ ਸਮਾਂ ਮੇਰੇ ਵੀਰੋ ਜਿਹੜਾ ਉਹ ਟਾਈਮ ਦਿੱਤਾ ਜਾਵੇ, ਨਵੇਂ ਕਬੂਤਰਬਾਜ਼ ਵੀ ਕਬੂਤਰ ਛੱਡਣਗੇ ਮੇਰੇ ਵੀਰੋ, ਮਾਣ ਹੈ ਕਿਉਂਕਿ ਨਵੇਂ ਕਬੂਤਰਬਾਜ਼ਾਂ ਨੂੰ ਵੀ ਮੌਕਾ ਮਿਲੇਗਾ ਵੱਡੇ ਸਟਾਰਾਂ ਦੇ ਨਾਲ ਬਾਜ਼ੀਆਂ ਛੱਡਣ ਦਾ ਮੇਰੇ ਵੀਰੋ, ਇਹ ਵੀ ਮਾਣ ਵਾਲੀ ਗੱਲ ਹੈ। ਔਰ ਇੱਕੋ ਇੱਕ ਕਲੱਬ ਹੈ ਪੰਜਾਬ ਦਾ ਜਿਹੜਾ ਹਰ ਸਾਲ ਕੁਝ ਨਾ ਕੁਝ ਨਵਾਂ ਸੋਚਦਾ ਕਬੂਤਰਬਾਜ਼ੀ ਦੇ ਲਈ। ਇਹ ਪੰਜਾਬ ਦਾ ਇੱਕੋ ਇੱਕ ਪਿੰਡ ਹੈ ਕੁੱਪ ਕਲਾਂ, ਜਿੱਥੇ ਦੇ ਲੋਕ ਕੋਠਿਆਂ ਤੇ ਚੜ੍ਹ ਕੇ ਮੇਰੇ ਵੀਰ ਇਹ ਬਾਜ਼ੀਆਂ ਦਾ ਆਨੰਦ ਮਾਣਦੇ ਆ। ਪੰਜਾਬ ਦੇ ਕੋਨੇ-ਕੋਨੇ ਚੋਂ ਸਟਾਰ ਆਉਂਦੇ ਆ ਮੇਰੇ ਵੀਰ। ਔਰ ਮੈਂ ਸਾਰੇ ਨਗਰ ਦਾ ਦਿਲੋਂ ਧੰਨਵਾਦ ਕਰਾਂਗਾ ਮੇਰੇ ਵੀਰ, ਐਨ ਕਹਿੰਦੇ ਦਿਲੋਂ ਧੰਨਵਾਦ ਹੈ। ਇਹ ਪੰਜਾਬ ਦਾ ਵਰਲਡ ਲੈਵਲ ਦਾ ਪਿੰਡ ਆ ਮੇਰੇ ਵੀਰੋ। ਹਰ ਪੰਜਾਬ ਦਾ ਖਿਡਾਰੀ ਇਹ ਬਾਜੀ ਛੱਡਣੀ ਚਾਹੁੰਦਾ ਮੇਰੇ ਵੀਰੋ। ਹਰ ਇੱਕ ਖਿਡਾਰੀ ਦਾ ਸੁਪਨਾ ਹੈ ਵੀ ਇਹ ਬਾਜੀ ਛੱਡੀਏ ਔਰ ਹਰ ਕੋਈ ਖਿਡਾਰੀ ਕਹਿੰਦਾ ਵੀ ਮੈਂ ਕੁੱਪ ਕਲਾਂ ਦੀ ਬਾਜੀ ਛੱਡ ਕੇ ਚੈਂਪੀਅਨ ਬਣ ਜਾਵਾਂ ਮੇਰੇ ਵੀਰੋ। ਜਿਹੜਾ ਕੁੱਪ ਕਲਾਂ ਤੋਂ ਜਿੱਤਦਾ ਹੈ ਉਹ ਦੁਨੀਆ ਦਾ ਵੱਡਾ ਸਟਾਰ ਬਣ ਜਾਂਦਾ ਹੈ, ਭਾਵੇਂ ਮੈਂ ਚੈਂਪੀਅਨ ਕਵਾਂ ਭਾਵੇਂ ਕਿੰਗ ਕਵਾਂ ਮੇਰੇ ਵੀਰੋ। ਉਹ ਕਹਿੰਦੇ ਵੱਡੇ ਮਾਣ ਹਾਸਲ ਹੁੰਦੇ ਕਬੂਤਰਬਾਜ਼ਾਂ ਨੂੰ ਮੇਰੇ ਵੀਰੋ। ਔਰ ਕਲੱਬ ਮੈਂਬਰਾਂ ਦਾ ਵੀ ਦਿਲੋਂ ਧੰਨਵਾਦ ਹੈ ਬਾਈ ਕੁਲਜੀਤ ਕੁੱਪ ਔਰ ਸੈਕਟਰੀ ਕੁੱਪ, ਜਿਨ੍ਹਾਂ ਤੇ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਹਰ ਸਾਲ ਮੇਰੇ ਵੀਰੋ, ਹਰ ਨਵਾਂ ਸੋਚਦੇ ਆ ਇਹ ਵੀਰ ਨੇ, ਇਹ ਔਲਖ ਪਰਿਵਾਰ ਦੇ ਮੁੰਡੇ ਆ ਕੁਲਜੀਤ ਬਾਈ ਔਰ ਸੈਕਟਰੀ ਬਾਈ ਮੇਰੇ ਵੀਰੋ, ਜਿਨ੍ਹਾਂ ਤੇ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ। ਨਜ਼ਰ ਨਾ ਲੱਗੇ ਕਿਸੇ ਚੰਦਰੀ ਬਲਾ ਦੀ ਇਸ ਜੋੜੀ ਨੂੰ ਮੇਰੇ ਵੀਰੋ, ਕਿਉਂਕਿ ਬਹੁਤ ਜ਼ਿੰਮੇਵਾਰੀ ਹੁੰਦੀ ਹੈ, ਬਹੁਤ ਜ਼ਿੰਮੇਵਾਰੀ ਹੁੰਦੀ ਹੈ। ਇਹ ਮਾਣ ਵਾਲੀ ਗੱਲ ਹੈ ਸੈਕਟਰੀ ਦੇ ਲਈ ਔਰ ਮਾਣ ਵਾਲੀ ਗੱਲ ਹੈ ਬਾਈ ਕੁਲਜੀਤ ਦੇ ਲਈ ਮੇਰੇ ਵੀਰੋ। ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਐਨ ਇਹ ਵੀ ਕਿਸੇ ਗੱਲ ਨੂੰ ਘੱਟ ਨਹੀਂ, ਕਿਉਂਕਿ ਜ਼ਿੰਮੇਵਾਰੀਆਂ ਲੈਣੀਆਂ ਵੀ ਸੌਖੀਆਂ ਨਹੀਂ ਹੁੰਦੀਆਂ, ਇਹ ਪੂਰੀ ਜ਼ਿੰਮੇਵਾਰੀ ਨਿਭਾਉਂਦੇ ਆ। ਕੋਈ ਕੱਲ ਨੂੰ ਇਹ ਕਬੂਤਰਬਾਜ਼ ਨਾ ਕਿਹਦੇ ਪਿੰਡ ਜਾ ਕੇ ਵੀ ਕੁੱਪ ਕਲਾਂ ਵਾਲਿਆਂ ਨੇ ਸਾਡੇ ਨਾਲ ਧੱਕਾ ਕੀਤਾ ਜਾਂ ਸਾਡੇ ਨਾਲ ਧੱਕਾ ਹੋਇਆ ਮੇਰੇ ਵੀਰੋ। ਇਹ ਕੱਲੀ ਕੱਲੀ ਗੱਲ ਕੈਚ ਕਰਦੇ ਆ, ਕੱਲੀ ਕੱਲੀ ਗੱਲ ਪਿਆਰ ਦੇ ਨਾਲ ਜਿਹੜੀ ਸੁਲਝਾ ਲੈਂਦੇ ਆ ਮੇਰੇ ਵੀਰੋ। ਔਰ ਮੈਂ ਧੰਨਵਾਦ ਕਰਾਂਗਾ ਮੇਰੇ ਵੀਰੋ ਸਾਰੇ ਕਲੱਬ ਦੇ ਮੈਂਬਰਾਂ ਦਾ, ਬਾਈ ਮਾਸਟਰ ਸਰੌਦ, ਸੋਰੀ ਸੰਨਾ, ਹਰਦੀਪ ਰੱਬੋ, ਯਸੂ ਯਰਗ, ਕੁਲਜੀਤ ਕੁੱਪ, ਸੈਕਟਰੀ ਕੁੱਪ ਮੇਰੇ ਵੀਰੋ, ਇਹਨਾਂ ਵੀਰਾਂ ਦਾ ਵੀ ਦਿਲੋਂ ਧੰਨਵਾਦ ਹੈ। ਔਰ ਵਿਸ਼ੇਸ਼ ਤੌਰ ਤੇ ਮੈਂ ਦੁਬਾਰ ਤੋਂ ਫਿਰ ਸਾਰੇ ਨਗਰ ਦਾ ਦਿਲ ਦੀ ਗਹਿਰਾਈ ਜਦੋਂ ਧੰਨਵਾਦ ਕਰਦਾ ਮੇਰੇ ਵੀਰੋ। ਬਾਜੀ ਲਾਈਵ ਹੋਵੇਗੀ ਸਾਡਾ ਪੰਜਾਬ ਦੇ ਰਾਹੀਂ, ਇਹ ਬਾਜੀ ਲਾਈਵ ਦਿਖਾਈ ਜਾਵੇਗੀ। ਸਾਡਾ ਭਰਾ ਜਿਹੜਾ ਅਵਤਾਰ ਇਹ ਬਾਜੀ ਲਾਈਵ ਕਰੇਗਾ ਹਰ ਸਾਲ। ਇਹ ਮੁੰਡੇ ਨੂੰ ਵੀ ਮਾਣ ਵਾਲੀ ਗੱਲ ਹੈ, ਮੌਕਾ ਮੇਰੇ ਵੀਰੋ, ਫੈਨ ਫੋਲੋਇੰਗ ਅੱਜ ਕੱਲ ਐਨ ਮੇਰੇ ਵੀਰੋ। ਸਾਡਾ ਪੰਜਾਬ ਪਿਜਨ ਕਲੱਬ ਵਾਲਾ ਬਾਈ ਸਾਡੀ ਜ਼ਿੰਦਗੀ ਦਾ ਵੱਡਾ ਮਾਣ ਹੈ, ਜੋ ਚੋਟੀ ਦੀਆਂ ਬਾਜ਼ੀਆਂ ਲਾਈਵ ਕਰ ਰਿਹਾ, ਕਿਉਂਕਿ ਹਰ ਵਾਰ ਜਦੋਂ ਕਮੈਂਟ ਪੜ੍ਹਦੇ ਆ ਨਾ ਥੱਲੇ ਬਹੁਤ ਸੋਹਣੇ ਕਮੈਂਟ ਕਰਦੇ ਆ ਭਰਾ ਸਾਡੇ ਵੀ ਵਾਕਈ ਕੁੱਪ ਕਲਾਂ ਵਾਲੇ ਇੱਕ ਇੱਕ ਮਿੰਟ ਦੀ, ਇੱਕ ਇੱਕ ਸੈਕਿੰਡ ਦੀ ਨਾਲ ਦੀ ਨਾਲ ਜਿਹੜੀ ਅਪਡੇਟ ਦਿੰਦੇ ਆ। ਉਹ ਕਿਹੜਾ ਚੈਨਲ ਹੈ ਮੇਰੇ ਵੀਰੋ? ਉਹ ਹੈ ਸਾਡਾ ਪੰਜਾਬ ਟੀਵੀ ਲਾਈਵ ਮੇਰੇ ਵੀਰੋ। ਅਵਤਾਰ ਭਰਾ ਸਾਡਾ ਬਾਜੀ ਲਾਈਵ ਕਰੇਗਾ, ਪਰ ਗੱਲ ਫੇਰ ਉੱਥੇ ਹੀ ਆ ਜਾਣੀ ਹੈ, ਪਰ ਗੱਲ ਫੇਰ ਉੱਥੇ ਹੀ ਆ ਜਾਣੀ ਹੈ। ਉਹ ਕੁੱਪ ਕਲਾਂ ਦੀ ਬਾਜੀ ਜਿੱਤਣੀ ਮਜ਼ਾਕ ਥੋੜੀ ਆ, ਮਜ਼ਾਕ ਥੋੜੀ ਆ। ਪੜਾਕੇ ਪੈਣਗੇ, ਉਹ ਮੱਲ ਆਉਣਗੇ, ਟੱਕਰਾਂ ਟੱਕਰਾਂ ਟੱਕਰਾਂ, ਨਵੀਂ ਗੱਡੀ ਪਿੱਛੇ ਓਏ ਪਤਾ ਨਹੀਂ ਕੀ ਕੀ ਹੋਣਾ ਹੈ, ਪਤਾ ਨਹੀਂ ਕਿੰਨੇ ਕੁ ਦੇ ਮੂੰਹ ਮੋਟੇ ਹੋਣਗੇ, ਪਤਾ ਨਹੀਂ ਕਿੰਨੇ ਕੁ ਦੇ ਮੂੰਹ ਮੋਟੇ ਹੋਣਗੇ। ਗੱਡੀ ਨਵੀਂ ਐ ਓਏ, ਪੱਚੀ ਮਈ ਦੋ ਹਜ਼ਾਰ ਪੱਚੀ ਨੂੰ ਆਏ ਕਹਿੰਦੇ ਮੇਰੇ ਮਿੱਤਰੋ ਹੱਲਾ ਗੁੱਲਾ ਹੱਲਾ ਗੁੱਲਾ ਹੋਣਾ ਮੇਰੇ ਮਿੱਤਰੋ। ਆਪਾਂ ਸਾਰੇ ਜਿਹੜੇ ਖਿਡਾਰੀ ਵੀਰ ਨੋਟ ਕਰ ਲਵਾਂਗੇ ਮੇਰੇ ਵੀਰੋ।